ਹੈਲੋ, ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਹਾਂ ਜੀ ਭਈ, ਜਿਹੜੇ ਬਹੁਤ ਲੋਕ ਮੈਨੂੰ ਕਹਿੰਦੇ ਆ ਵੀ ਤੂੰ ਇਹਨਾਂ ਲਈ ਬੋਲਦਾ, ਆਹ ਕੁਛ ਕਰਦਾ, ਇਹ ਕੁਛ ਕਰਦਾ, ਪੰਜਾਬ ਦੇ ਖਿਲਾਫ ਬੋਲਦਾ। ਪੰਜਾਬ ਦੇ ਖਿਲਾਫ ਨਹੀਂ ਬੋਲਦਾ, ਪੰਜਾਬ ਨੂੰ ਜਿਹੜੇ ਬੰਦੇ ਇਦਾਂ ਦੀਆਂ ਕਰਤੂਤਾਂ ਕਰਕੇ ਬਦਨਾਮ ਕਰਦੇ ਆ, ਉਹਨਾਂ ਲਈ ਬੋਲਦਾ ਮੈਂ। ਆਪਣੇ ਚੈਨਲ ਤੇ ਵੀ ਇੱਕ ਬੰਦਾ ਕਮੈਂਟ ਪਾ ਰਿਹਾ, ਉਹ ਕਹਿ ਰਿਹਾ ਵੀ ਢਿੱਲੋਂ ਦੇ ਪੈਸੇ ਨਾਲ ਇਹ ਚੈਨਲ ਸ਼ੁਰੂ ਕੀਤਾ ਗਿਆ। ਸਰਚ ਕਰੋ ਕਿੰਨਾ ਕੁ ਪੈਸਾ ਇਸ ਚੈਨਲ ਤੇ ਲੱਗਾ ਹੈ ਤੇ ਕਿੱਦਾਂ ਸ਼ੁਰੂ ਕੀਤਾ ਜਾ ਸਕਦਾ। ਇਹਨਾਂ ਨੇ ਠੇਕਾ ਲੈ ਰੱਖਿਆ ਪੱਗ ਬੰਨ੍ਹ ਕੇ, ਦਾੜ੍ਹੀਆਂ ਰੱਖ ਕੇ ਧਰਮਾਂ ਨੂੰ ਬਦਨਾਮ ਕਰਨ ਦਾ। ਕਾਪੀ ਕਰਨ ਨੂੰ ਅਸੀਂ ਬਹੁਤ ਸ਼ੇਰ ਆਂ। ਇਸੇ ਵਿਸ਼ੇ ਤੇ ਅੱਜ ਗੱਲ ਕਰਾਂਗੇ ਕਿ ਇਫਤਿਖਾਰ ਠਾਕੁਰ ਨੂੰ ਬਹੁਤ ਕੁਝ ਗਲਤ ਬੋਲ ਰਹੇ ਬਹੁਤ ਲੋਕ। ਚਲੋ, ਉਹਨਾਂ ਨੇ ਆਪਣੇ ਦੇਸ਼ ਦਾ ਮੋਹ ਦਿਖਾਇਆ, ਉਹਨਾਂ ਨੇ ਉਹ ਗੱਲ ਜਿਹੜੀ ਕੀਤੀ, ਕੀਤੀ ਤੇ ਠੀਕ ਹੈ, ਉਹਨਾਂ ਦਾ ਆਪਣਾ ਪੱਖ ਸੀ। ਸਾਡੇ ਲੋਕ ਉਹਨਾਂ ਦੇ ਖਿਲਾਫ ਬੋਲਣ ਲੱਗ ਪਏ, ਕਿਉਂਕਿ ਮੈਂ ਤੁਹਾਨੂੰ ਬਹੁਤ ਵਾਰ ਦੱਸ ਚੁੱਕਿਆ ਕਿ ਸਾਡੇ ਲੋਕਾਂ ਨੂੰ ਤਾਂ ਮਸਲਾ ਚਾਹੀਦਾ ਹੁੰਦਾ। ਫਿਲਮੀ ਲੋਕਾਂ ਨੂੰ, ਸਿੰਗਰਾਂ ਨੂੰ, ਐਕਟਰਾਂ ਨੂੰ, ਡਾਇਰੈਕਟਰਾਂ ਨੂੰ, ਇਹਨਾਂ ਦੇ ਕੋਈ ਮਰ ਜਾਏ, ਕੋਈ ਰੰਡਾ ਹੋ ਜਾਏ, ਇਹਨਾਂ ਨੇ ਤਾਂ ਪੈਸੇ ਕਮਾਉਣੇ ਆ। ਮੈਂ ਵਿਊ ਕਿੰਨੇ ਕੁ ਚਾਹੁੰਦਾ? ਵਿਊ ਮੈਨੂੰ ਤਾਂ ਚਾਹੀਦੇ ਹੁੰਦੇ ਜੇ ਮੇਰੇ ਚੈਨਲ ਤੋਂ ਮੈਨੂੰ ਪੈਸੇ ਆਉਂਦੇ ਹੋਣ। ਮੈਨੂੰ ਇਦਾਂ ਦਾ ਹੱਲੇ ਕੋਈ ਨਹੀਂ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ। ਹੁਣ ਇਹਨਾਂ ਬਾਰੇ, ਇਫਤਿਖਾਰ ਠਾਕੁਰ ਬਾਰੇ ਇੱਕ ਬੰਦਾ ਬੋਲਣ ਲੱਗਾ, ਚੱਲ ਮੇਰਾ ਪੁੱਤ ਵਾਲਾ ਰਾਈਟਰ ਰਾਕੇਸ਼ ਧਵਨ। ਉਹਦੇ ਹੱਕ ਵਿੱਚ ਵੀ ਬਹੁਤ ਲੋਕ ਉਤਰੇ ਆ, ਦੋ ਚਾਰ ਬੀਬੀਆਂ ਵੀ ਉਤਰੀਆਂ ਹਨਾ, ਕਿ ਬਹੁਤ ਵਧੀਆ ਜੀ, ਤੁਸੀਂ ਇਹ ਬਹੁਤ ਵਧੀਆ ਜਵਾਬ ਦੇ ਦਿੱਤਾ। ਅੱਛਾ, ਉਹ ਜਦੋਂ ਬੋਲਣਗੇ ਤੇ ਉਹਨਾਂ ਬਾਰੇ ਬੋਲਿਆ, ਕਈਆਂ ਲੋਕਾਂ ਨੂੰ ਐਂ ਲੱਗਣਾ ਵੀ ਹਾਂ, ਉਹ ਸੈੱਟ ਤੇ ਉਹਨਾਂ ਨਾਲ ਰਹੇ ਨੇ ਤਾਂ ਵਧੀਆ। ਪਰ ਇਹਦੇ ਨਾਲ ਹੀ ਇੱਕ ਗੱਲ ਜੇ ਕਰੀ ਜਾਵੇ ਤੇ ਜਿਹੜੇ ਇਹ ਧਵਨ ਸਾਹਿਬ ਨੇ, ਇਹਨਾਂ ਦਾ ਬੋਲਣਾ ਤਾਂ ਤਾਂ ਬਣਦਾ ਸੀ ਨਾ ਜੇ ਪਹਿਲਾਂ ਇਹਨਾਂ ਦਾ ਚਿੱਠਾ ਨਾ ਖੁੱਲ੍ਹਿਆ ਹੋਵੇ। ਮੈਨੂੰ ਵੀ ਬੜਾ ਵਧੀਆ ਲੱਗਿਆ ਜਦੋਂ ਉਹਦੀ ਫਿਲਮ ਆਈ, ਮਿੱਤਰਾਂ ਦਾ ਚੱਲਿਆ ਟਰੱਕ ਨੀ। ਮੈਂ ਥੀਏਟਰ 'ਚ ਜਾ ਕੇ ਦੇਖੀ, ਮੈਨੂੰ ਲੱਗਿਆ ਯਾਰ ਬੰਦਾ ਬੜੀਆਂ ਗੱਲਾਂ ਵਧੀਆ ਕਰਦਾ। ਮੇਰੇ ਚਾਚੇ ਤਾਏ ਟਰੱਕਾਂ ਵਾਲੇ ਸੀ, ਉਹਨੂੰ ਬੜੇ ਤਰੀਕੇ ਨਾਲ ਇਹ ਪੇਸ਼ ਕੀਤਾ ਕਿ ਮੈਂ ਤਾਂ ਜੀ ਇਹਦੇ ਦੁਆਲੇ ਇਹ ਕਰਦਾ। ਤੇ ਮੈਨੂੰ ਹੁਣ 2 ਦਿਨ ਪਹਿਲਾਂ ਕਿਸੇ ਮੇਰੇ ਦੋਸਤ ਨੇ ਕਿਹਾ ਵੀ ਇਸ ਬੰਦੇ ਬਾਰੇ ਵੀਡੀਓ ਪਾ। ਉਹ ਜਿਹੜਾ ਮੇਰਾ ਦੋਸਤ ਹੈ, ਉਹ ਰਾਕੇਸ਼ ਧਵਨ ਦਾ ਬਹੁਤ ਅੱਛਾ ਕਲੋਜ਼ ਫਰੈਂਡ ਰਿਹਾ। ਤੇ ਇਹਨਾਂ ਬਾਰੇ ਦੱਸਿਆ ਵੀ ਇਹ ਅਰੋੜਾ ਸਾਹਿਬ ਦੇ ਘਰੇ ਰਹਿੰਦੇ ਰਹੇ। ਅਰੋੜਾ ਕੌਣ ਹੈ, ਇਹਨੂੰ ਪੁੱਛ ਲਓ। ਮੁੰਡਾ ਐਕਟਰ ਸੀਗਾ ਅਰੋੜਾ, ਉਹ ਬੰਦਾ ਸਟਰਗਲ ਕਰਦਾ ਸੀਗਾ ਐਕਟਿੰਗ ਲਈ ਤੇ ਨਾਲ ਦੀ ਨਾਲ ਉਹ ਬੰਦਾ ਵਿਚਾਰਾ ਪੀਜੀ ਵੀ ਚਲਾਉਂਦਾ ਸੀ। ਉਹਦੇ ਪੀਜੀ ਵਿੱਚ ਫ੍ਰੀ ਵੀ ਰਹਿੰਦੇ ਰਹੇ, ਪ੍ਰਸ਼ਾਦੇ ਵੀ ਚਲੋ ਉਹਤੋਂ ਛਕਦੇ ਰਹੇ। ਉਹ ਬੰਦੇ ਨੂੰ ਇਹ ਸੀ ਵੀ ਚਲੋ ਕੱਲ੍ਹ ਨੂੰ ਜਦੋਂ ਇੱਕ ਦੂਏ ਦਾ ਕੰਮ ਚੱਲੂਗਾ, ਸਾਰੇ ਇੱਕ ਦੂਏ ਦਾ ਸਾਥ ਦੇਵਾਂਗੇ। ਇਸੇ ਲਈ ਇਹ ਚੱਲਦਾ ਰਹਿੰਦਾ ਇੰਡਸਟਰੀ 'ਚ, ਸੱਚ ਹੈ। ਜਿਹੜੇ ਕਹਿੰਦੇ ਆ ਭਈ ਨੇਕੀ ਕਰ ਖੂਹ 'ਚ ਪਾ, ਉਹ ਕਿਸੇ ਤੋਂ ਉਮੀਦ ਨਾ ਰੱਖ, ਇਹ ਉਹ ਬੰਦੇ ਕਹਿੰਦੇ ਆ ਜਿਨ੍ਹਾਂ ਨੇ ਦੂਜਿਆਂ ਨੂੰ ਵਰਤਣਾ ਹੁੰਦਾ। ਇਹ ਗੱਲਾਂ ਜਰਨੈਲ ਹੁਣੀਂ ਬਹੁਤ ਕਰਦੇ ਰਹੇ ਆ ਵੀ ਨੇਕੀ ਕਿਸੇ ਨਾਲ ਕਰੋ, ਉਹ ਤੋਂ ਆਸ ਨਾ ਰੱਖੋ। ਅੱਛਾ, ਇਹ ਬੰਦੇ ਦੀ, ਰਾਕੇਸ਼ ਧਵਨ ਦੀ ਬਣੀ ਫਿਰ ਉਹਨਾਂ ਨਾਲ ਹੀ।
ਮਿੱਤਰਾਂ ਦਾ ਚੱਲਿਆ ਟਰੱਕ ਨੀ ਜਿਹੜੀ ਕਹਾਣੀ ਹੈ, ਉਹ ਕਿਹਦੀ ਚੋਰੀ ਹੈ? ਪਟਿਆਲੇ ਦੇ ਬੰਦੇ ਦੀ, ਹਨਾ, ਪਾਲੀ ਭੁਪਿੰਦਰ ਭਾਈ ਸਾਹਿਬ ਦੀ। ਪਾਲੀ ਭੁਪਿੰਦਰ ਸਾਹਿਬ ਦੀ ਕਹਾਣੀ ਨੂੰ ਚੋਰੀ ਕਰਕੇ ਕਿੱਦਾਂ ਇਹਨਾਂ ਨੇ ਪੇਸ਼ ਕੀਤਾ, ਉਹ ਉਹਦੇ ਬਾਰੇ ਚਾਨਾ ਸਾਹਿਬ ਅੱਛੀ ਤਰ੍ਹਾਂ ਬੋਲ ਚੁੱਕੇ ਆ ਜਦੋਂ ਫਿਲਮ ਰਿਲੀਜ਼ ਹੋਈ। ਮੇਰੇ ਕੋਲ ਸਬੂਤ ਨਹੀਂ ਸੀ, ਅੱਜ ਸਾਰਾ ਕੁਝ ਮਿਲਿਆ ਤੇ ਮੈਂ ਇਸ ਬੰਦੇ ਬਾਰੇ ਪਾ ਰਿਹਾ। ਇਹਨਾਂ ਦੀ ਆਦਤ ਉਹ ਦੱਸਦੇ ਆ, ਜਿਹੜੇ ਇਹਨਾਂ ਦੇ ਦੋਸਤ ਰਾਈਟਰ ਵੀ ਆ ਜਾਂ ਇਹਨਾਂ ਦੇ ਨਾਲ ਵੀ ਰਹਿੰਦੇ, ਕਹਿੰਦੇ ਇੱਧਰੋਂ ਚਾਰ ਚੀਜ਼ਾਂ ਚੱਕੀਆਂ, ਉੱਧਰੋਂ ਚੱਕੀਆਂ। ਇਹਨਾਂ ਦਾ ਇਹ ਕੰਮ ਹੈ। ਡਾਇਰੈਕਸ਼ਨ ਇਹਨਾਂ ਦੀ ਮੈਂ ਦੇਖ ਵੀ ਚੁੱਕਾ ਉਹਦੇ ਵਿੱਚ, ਹਨਾ, ਦੋ ਤਿੰਨ ਫਿਲਮਾਂ 'ਚ ਇਹਨਾਂ ਦਾ ਕੰਮ ਵੀ ਦੇਖ ਚੁੱਕਾ। ਇਹਨਾਂ ਦਾ ਇਹ ਕੰਮ ਹੈ, ਇੰਡਸਟਰੀ ਵਿੱਚ ਚੱਲਦੇ ਵੀ ਇਦਾਂ ਦੇ ਲੋਕ ਹੈ। ਜਿਹੜੇ ਸਹੀ ਤੇ ਸਾਫ਼ ਬੰਦੇ ਆ, ਉਹਨਾਂ ਦਾ ਚੱਲਣਾ ਬਹੁਤ ਔਖਾ ਹੈ। ਉਹਦੇ ਵਿੱਚ ਇਹਨਾਂ ਨੇ ਜਿੰਨੀ ਗੇਮ ਕੀਤੀ, ਚਾਨਾ ਸਾਹਿਬ ਨੇ ਦੱਸਤਾ। ਤੇ ਇਹ ਅੱਜ ਇਫਤਖਾਰ ਠਾਕਰ ਨੂੰ, ਨਾ ਨਾ ਮੇਰਾ ਪੁੱਤ, ਨਾ ਪੁੱਤ, ਅਸੀਂ ਜੇ ਪਰਦੇ ਖੋਲ੍ਹ ਤੇ, ਤੁਸੀਂ ਸੈੱਟ ਤੇ ਇਹਨਾਂ ਨੂੰ ਸਰ ਸਰ ਕਰਦੇ ਫਿਰਦੇ ਸੀ। ਤੁਸੀਂ ਕਿੱਦਾਂ ਪੈਰ ਛੱਡੇ ਆ ਧਵਨ ਸਾਹਿਬ, ਇਹ ਤੁਹਾਨੂੰ ਪਤਾ। ਅਰੋੜੇ ਵਾਰੀ ਵੀ ਤੁਸੀਂ ਪੈਰ ਛੱਡੇ, ਸਾਰਿਆਂ ਵਾਰੀ ਤੁਸੀਂ ਪੈਰ ਛੱਡੇ। ਆਪਦੇ ਕਿਸੇ ਸਾਥੀ ਦਾ ਸਾਥ ਦਿੱਤਾ ਤੁਸੀਂ? ਤੁਸੀਂ ਉਹਨੂੰ ਕਹਿ ਰਹੇ ਹੋ ਅਸੀਂ ਤੇਰੇ ਕੱਪੜੇ ਖੋਲ੍ਹ ਦਾਂਗੇ। ਔਰ ਜਿਹੜੀਆਂ ਬੀਬੀਆਂ ਜਾਂ ਜਿਹੜੇ ਚੈਨਲ ਇਹਦੇ ਪੱਖ 'ਚ ਬੋਲ ਰਹੇ ਆ, ਉਹਨੀ ਕਦੀ ਇਹ ਮੁੱਦਾ ਕਿਉਂ ਨਹੀਂ ਚੱਕਿਆ ਵੀ ਪਾਲੀ ਭੁਪਿੰਦਰ ਦੀ ਕਹਾਣੀ ਚੋਰੀ ਕਰਕੇ ਇਹ ਕਰ ਗਿਆ? ਇਹ ਸਭ ਜਿਹੜੇ ਮੀਡੀਆ ਵਾਲੇ ਨੇ ਜਾਂ ਇਹ ਬੰਦੇ ਨੇ, ਆਪਸ ਵਿੱਚ ਇੱਕ ਦੂਜੇ ਦਾ ਸਾਥ ਤਾਂ ਦਿੰਦੇ ਕਿਉਂਕਿ ਇਹਨਾਂ ਨੇ ਇੱਕ ਦੂਜੇ ਦੀਆਂ ਪ੍ਰਮੋਸ਼ਨਾਂ ਲੈਣੀਆਂ ਹੁੰਦੀਆਂ। ਇਹਨਾਂ ਨੂੰ ਠੱਗੀਆਂ ਮਾਰਨਾ ਮਤਲਬ ਹੈ। ਜੇ ਮੇਰੇ ਬਾਰੇ ਕੋਈ ਕਮੈਂਟ ਪਾਉਂਦਾ ਜਾਂ ਕਹਿੰਦਾ ਪੈਸੇ ਲੈ ਕੇ ਭੱਜਿਆ ਜਾਂ ਕੋਈ ਗੱਲ ਕਰਦਾ, ਉਹਨਾਂ ਨੂੰ ਪੁੱਛੋ ਭੱਜਿਆ ਇਹ ਹੁੰਦਾ, ਭੱਜਿਆ ਹੋਇਆ ਬੰਦਾ ਚੈਨਲਾਂ ਤੇ ਨਹੀਂ ਆਉਂਦਾ। ਪੁਰਾਣਾ ਨੰਬਰ ਮੇਰਾ ਉਹੀ ਚੱਲਦਾ, ਉੱਤੋਂ ਇਹ ਕਮੈਂਟ ਵੀ ਪਾ ਚੁੱਕਾ ਇਸ ਬੰਦੇ ਨੂੰ ਮੈਂ। ਤੇ ਮੈਂ ਬਾਬਿਆਂ ਦੇ ਸਿਰ ਤੇ, ਬਾਬੇ ਕਿਸੇ ਆਮ ਬੰਦੇ ਨੂੰ ਬਾਬਾ ਨਾਨਕ ਦੁਬਾਰਾ ਜਨਮ ਲੈ ਕੇ ਆ ਗਿਆ, ਇਹਨਾਂ ਚੀਜ਼ਾਂ ਕਰਕੇ ਠੱਗੀਆਂ ਨਹੀਂ ਮਾਰਦਾ, ਹਨਾ। ਇਹ ਸਮਝੀ ਜਾਓ, ਮੈਂ ਬੋਲਣਾ ਨਹੀਂ ਬਹੁਤਾ ਚਾਹੁੰਦਾ, ਪਰ ਜੇ ਬੋਲਣ ਤੇ ਆਇਆ ਬੋਲ ਦੂੰਗਾ ਮੈਂ ਇਹਨਾਂ ਬਾਰੇ, ਕੋਈ ਪਰਵਾਹ ਨਹੀਂ। ਪਰ ਮੈਂ ਫਿਲਮ ਵਾਲਿਆਂ ਦੇ ਚਿੱਠੇ ਖੋਲ੍ਹਣੇ ਹੱਲੇ, ਬਾਕੀ ਫੇਰ ਗੱਲ ਕਰੂੰਗਾ। ਮੈਂ ਕਿਸੇ ਤੋਂ ਕੋਈ ਕਦੀ ਪੈਸਾ ਨਹੀਂ ਲਿਆ, ਜੇ ਕਿਸੇ ਨੇ ਲਿਆ ਤੇ ਉਹਨੇ ਵਿਆਜ ਦੇ ਤੌਰ ਤੇ ਵਾਪਸ ਮੇਰੇ ਤੋਂ ਲੈ ਲਿਆ, ਹਨਾ। ਮੇਰਾ ਕੋਈ ਉਹਨਾਂ ਨਾਲ ਲੈਣ ਦੇਣ ਨਹੀਂ ਰਹਿੰਦਾ। ਕਮੈਂਟ ਜਿੰਨੇ ਮਰਜ਼ੀ ਪਾਈ ਜਾਓ, ਮੈਨੂੰ ਫਰਕ ਨਹੀਂ ਪੈਣਾ। ਜਿਹੜੇ ਬੰਦੇ ਮੇਰੇ ਨਾਲ ਤੁਰੇ, ਉਹਨਾਂ ਨੂੰ ਮੈਂ ਸਫਾਈ ਦੇ ਰਿਹਾ, ਬਾਕੀ ਕਿਸੇ ਨੂੰ ਨਹੀਂ। ਜਦੋਂ ਫਿਲਮੀ ਲੋਕਾਂ ਤੋਂ ਆਪ ਕੁਝ ਨਹੀਂ ਹੁੰਦਾ ਤਾਂ ਇਦਾਂ ਦਾ ਬੰਦਾ ਉਹ ਨਾਲ ਚੱਕ ਲੈਂਦੇ ਆ। ਰਾਕੇਸ਼ ਧਵਨ ਦੀ ਗੱਲ ਤੇ ਮੁੜ ਆਈਏ। ਰਾਕੇਸ਼ ਧਵਨ ਨੇ ਸਾਰਿਆਂ ਨਾਲ, ਸੱਜਣਾ ਮਿੱਤਰਾਂ ਨਾਲ, ਆਪਣਿਆਂ ਨਾਲ ਇਦਾਂ ਹੀ ਕੀਤਾ ਆ। ਉਹ ਕਿਸੇ ਦੇ ਘਰ ਰਹਿੰਦਾ ਰਿਹਾ, ਉਹ ਤੋਂ ਖਾਂਦਾ ਰਿਹਾ, ਉਹਨੂੰ ਮੁੜ ਕੇ ਚਾਂਸ ਦਿੱਤਾ। ਉਹ ਬੰਦੇ ਨੂੰ ਮੈਂ ਮੈਸੇਜ ਵੀ ਪਾਇਆ, ਉਹ ਬੰਦੇ ਨੇ ਮੇਰਾ ਹਾਲੇ ਤੱਕ ਜਵਾਬ ਨਹੀਂ ਦਿੱਤਾ। ਉਹ ਬੰਦਾ ਬਠਿੰਡੇ ਮੁੜ ਗਿਆ ਵੀ ਯਾਰ ਇੱਥੇ ਇਦਾਂ ਦੇ ਲੋਕ ਆ ਜਿਨ੍ਹਾਂ ਦਾ ਮੈਂ ਸਾਥ ਦਿੰਦਾ ਰਿਹਾ, ਮਦਦ ਕਰਦਾ ਰਿਹਾ, ਉਹ ਨਾਲ ਹੀ ਨਹੀਂ ਖੜ੍ਹੇ ਹੋਏ ਕਿਸ ਲੈਵਲ ਤੇ ਜਾ ਕੇ ਵੀ। ਗੱਲਾਂ ਕਿੜਕਿੜੀਆਂ ਕਰਦੇ ਆ, ਫਿਲਮ ਕਿਤਿਓਂ ਚੋਰੀ ਚੱਕੀ ਆ ਨਾ, ਤੇ ਉਹਦੇ ਨਾਲ ਆਪਣੇ ਜਿਹੜੇ ਅਮਰਿੰਦਰ ਗਿੱਲ ਹੁਣੀ ਆ, ਉਹ ਕਾਰਜ ਹੋਣਾਂ, ਭਾਜੀ ਹੋਣਾਂ ਨਾਲ ਵੀ ਕਹਿੰਦੇ ਗੱਲ ਹੋਈ ਆ ਚਾਨਾ ਸਾਹਿਬ ਦੀ ਤੇ ਪਾਲੀ ਭੁਪਿੰਦਰ ਦੀ ਵੀ। ਉਹ ਕਹਿੰਦੇ ਛੱਡੋ ਯਾਰ, ਪ੍ਰੋਡਿਊਸਰ ਨੂੰ ਵਿਚਾਰੇ ਨੂੰ ਪਤਾ ਨਹੀਂ ਹੁੰਦਾ, ਇਹ ਕਰਦੇ ਆ ਏਦਾਂ ਹੀ। ਮੈਂ ਕਿੰਨੇ ਸਬੂਤ ਪਾ ਚੁੱਕਾ, ਦੋ ਕੁ ਲਾਈਨਾਂ ਮੇਰੀਆਂ ਇੱਧਰੋਂ ਚੱਕ ਕੇ, ਉੱਧਰੋਂ ਚੱਕ ਕੇ। ਇਹਦਾ ਤਾਜ਼ਾ ਸਬੂਤ ਤੁਹਾਨੂੰ ਮੈਂ ਇਹ ਦੇ ਰਿਹਾ ਵੀ ਇੱਕ ਫਿਲਮ ਆ ਰਹੀ ਹੈ, ਦੇਵ ਖਰੋੜ ਦੀ। ਮੇਰੀ ਇੱਕ ਫੋਟੋ ਖਿੱਚੀ ਹੋਈ ਬਹੁਤ ਪੁਰਾਣੀ, ਮੈਂ ਆ ਪੁਰਾਣੀ, ਉਹਦੇ ਵਿੱਚ ਮੈਂ ਆ ਸਕਰੀਨਸ਼ਾਟ ਲਾ ਰਿਹਾ, ਦੇਖ ਲਓ ਕਦ ਦੀ ਖਿੱਚੀ ਹੋਈ ਫੋਟੋ ਆ। ਇਹ ਸਾਰੀ ਇੰਡਸਟਰੀ ਵਿੱਚ ਘੁੰਮ ਚੁੱਕੀ ਆ, ਹਨਾ। ਡਾਕੂਆਂ ਦਾ ਮੁੰਡਾ 3 ਚ ਸੇਮ ਸ਼ਾਟ ਉਹ ਲਾਇਆ ਦੇਖ ਕੇ। ਇੰਨੇ ਇੰਨੇ ਲੈਵਲ ਦੀਆਂ ਤਾਂ ਚੋਰੀਆਂ ਕਰਦੇ ਆ, ਵੱਡੇ ਲੈਵਲ ਦੀ ਤੁਸੀਂ ਕੀ ਗੱਲ ਕਰਨੀ ਆ, ਦੇਖ ਸਕਦੇ ਹੋ ਤੁਸੀਂ। ਉਹਦੇ ਥੱਲੇ ਉਹ ਬੰਦੇ ਨੇ ਡੇਟ ਵੀ ਪਾਈ ਆ, ਜਦੋਂ ਮੈਂ ਮੰਗਾਇਆ ਵੀ ਸੇਮ ਤੂੰ ਮੈਨੂੰ ਭੇਜ ਫੋਟੋ ਕਦੋਂ ਖਿੱਚੀ ਸੀ, ਹਨਾ। ਇਹ ਜਿਹੜਾ ਬੰਦਾ ਆ, ਇਹ ਹੋਟਲ ਦਾ ਹੋਟਲ ਵਾਲਾ ਮਾਲਕ ਹੈ ਇੱਕ ਬੰਦਾ, ਉਹਦੀ ਤੇ ਮੇਰੀ ਫੋਟੋ ਆ ਬਹੁਤ ਪੁਰਾਣੀ। ਇੰਨੇ ਇੰਨੇ ਲੈਵਲ ਦੀਆਂ ਤਾਂ ਚੋਰੀਆਂ ਕਰਦੇ। ਬਾਕੀ ਧਵਨ ਸਾਹਿਬ ਤੁਸੀਂ ਉਹਨੂੰ ਕਹਿੰਦੇ ਫਿਰਦੇ, ਪਹਿਲਾਂ ਤੁਸੀਂ ਆਪ ਕੰਟਰੋਲ ਕਰੋ ਆਪਣੇ ਤੇ। ਔਰ ਮੀਡੀਆ ਜਿਹੜਾ ਇਹਨਾਂ ਨਾਲ ਰਲ ਕੇ ਇਹ ਕੁਛ ਕਰਦਾ, ਪਹਿਲਾਂ ਆਪਣੇ ਆਪ ਨੂੰ ਚੇਂਜ ਕਰ ਲਓ। ਸਿਰਫ ਆਪਣੇ ਫਾਇਦੇ ਲਈ ਇਹ ਚੀਜ਼ਾਂ ਨਾ ਦੇਖੋ। ਸੱਚ ਬੋਲਣ ਲਈ ਅਸੀਂ ਬੋਲ ਰਹੇ, ਮੈਂ ਕਿਤੇ ਝੂਠ ਨਹੀਂ ਬੋਲਦਾ। ਜਿਹਦਾ ਦੇਣਾ ਲੈਣਾ ਦੇ ਲਿਆਂਗੇ, ਪਰ ਏਦਾਂ ਜੇ ਕਹੋਗੇ, ਤੁਸੀਂ ਤਾਂ ਵਿਆਜ ਦੇ ਰੂਪ ਚ ਓਨਾ ਪੈਸਾ ਖਾ ਜਾਂਦੇ ਹੋ ਲੋਕਾਂ ਤੋਂ। ਔਰ ਜੋ ਤੁਸੀਂ ਕਿਸੇ ਨੂੰ ਹਾਂ ਗੱਲ ਨਾ ਕਹਿੰਦੇ, ਢੂਹਾ ਮਾਰ ਸਾਲੇ ਦਾ ਕਹਿੰਦਾ ਆਪਾਂ ਤਾਂ ਵਿਆਜ ਲੈਣਾ ਲਈ ਜਾਂਦੇ ਆ। ਤੁਹਾਡੇ ਨਾਲ ਮੈਂ ਗਲਤ ਵੀ ਨਾ ਕਰਦਾ। ਤੇ ਭੱਜਿਆ ਮੈਂ ਕੋਈ ਨਹੀਂ, ਬਾਬਿਆਂ ਦੇ ਨਾਂ ਤੇ ਨਾ ਲੁੱਟੋ ਪਲੀਜ਼, ਮਿਹਰਬਾਨੀ, ਸ਼ੁਕਰੀਆ।